ਪੀ ਲਓ ਚਾਹ ਭੈਣ ਜੀ, ਫੜੋ।
ਥੋੜ੍ਹਾ ਚਾਹ ਪੀਓ। ਹਲੋ ਪੁੱਤ, ਤੁਸੀਂ ਚਾਹ ਪੀਓ। ਗਾਂਹ ਹੋ ਜਾਓ ਮਾੜਾ ਜਿਹਾ।
ਇੱਥੇ ਫੜਾ ਦੋ, ਕੋਈ ਨਹੀਂ, ਪੀ ਲੈਣਗੇ ਵਿਚਾਰੇ ਪੈ ਕੇ। ਇਹ ਤੂੰ ਵੀ ਲੈ ਲਾ,
ਠੀਕ ਹੈ। ਹੋਰ ਸੁਣਾਓ, ਪਿੰਡ ਸਭ ਠੀਕ ਠਾਕ ਹੈ ਨਾ?
ਹਾਂਜੀ ਹਾਂਜੀ, ਠੀਕ ਠਾਕ ਜੀ।
ਲੈ ਲਾ।
ਮੈਂ ਤੇ ਚਾਹ ਥੋੜੀ ਭੈਣ ਜੀ ਲੈਣੀ ਆ।
ਥੋੜੀ ਪੀ ਲਓ, ਥੋੜੀ ਕੱਪ ਤੇ ਨਿੱਕੇ ਨਿੱਕੇ ਹੀ ਆ।
ਹਾਂਜੀ, ਮੈਂ ਚੱਲ।
ਨਹੀਂ, ਬੋਲੋ ਘੁੱਟ ਇਹ ਚ ਘੁੱਟ ਕੱਢ ਦੇ ਕੱਢਣੀ।
ਹਾਂਜੀ, ਕੋਈ ਨੀ, ਕੋਈ ਨੀ।
ਪੀ ਲੈਣੀ ਸੀਗੀ।
ਅੱਛਾ,
ਚਲੋ।
ਚਾਹ ਨਾਲ ਕਿਹੜਾ ਨਸ਼ਾ ਹੋ ਜਾਂਦਾ ਵਾ।
ਆਹ ਫੜਾਇਓ ਭਾਜੀ ਨੂੰ। ਪੀ ਲਓ ਭੈਣ ਜੀ, ਠੰਡੀ ਨਾ ਹੋ ਜੇ।
ਕੋਈ ਨੀ ਭੈਣ ਜੀ, ਪੀ ਲਓ।
ਹੋਰ ਫਿਰ ਭਾਜੀ, ਸਭ ਠੀਕ ਠਾਕ ਨਾ ਪਿੰਡ?
ਹਾਂਜੀ, ਠੀਕ ਠਾਕ।
ਕਿੱਦਾਂ ਝੋਨੇ ਝਾਨੇ ਦਾ?
ਵਧੀਆ ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ, ਹੋਰ ਆਪਣੇ ਝੋਨੇ ਦਾ ਸੁਣਾਓ, ਠੀਕ ਠਾਕ?
ਹਾਂ, ਵਧੀਆ, ਸਾਰੇ ਵਧੀਆ ਵਾ।
ਤੁਸੀਂ ਭੈਣ ਜੀ ਦੱਸਿਆ ਹੀ ਨਹੀਂ।
ਹਾਂਜੀ ਭੈਣ ਜੀ, ਅੱਜ ਛੁੱਟੀ ਸੀ ਐਤਵਾਰ ਹੀ ਤੇ ਮੈਂ ਚਲੋ ਪ੍ਰੀਤ ਦਾ ਪਤਾ ਲੈ ਆਉਂਦੇ ਆ।
ਅੱਛਾ।
ਹਾਂਜੀ, ਸਾਨੂੰ ਪਤਾ ਲੱਗਾ ਤੇ ਚਲੋ ਮੈਂ ਉਹ ਨਾਲੇ ਸਾਨੂੰ ਬੜੀ ਖੁਸ਼ੀ, ਚਲੋ ਮਹਾਰਾਜ ਨੇ ਝੋਲੀ ਭਰੀ ਇਹਦੀ
ਹਾਂ ਚਲੋ,
ਹਾਂਜੀ।
ਪ੍ਰੀਤ ਦੀ। ਚਲੋ ਸਵੇਰ ਦੀ ਮੈਂ ਛੁੱਟੀ ਲੈ ਲਈ ਫਿਰ।
ਅੱਛਾ ਅੱਛਾ।
ਹਾਂਜੀ, ਕੋਈ ਗੱਲ ਨੀ, ਮੈਂ ਕਿਹਾ ਚਲੋ।
ਆਹੋ, ਤੇ ਮੈਂ ਕਿਹਾ ਚੱਲ ਕੋਹ ਛੇ ਛੇ ਦੀ ਚ ਪਕੌੜੇ ਪਕਾੜੇ ਵੀ ਨੀ ਕੱਢੇ ਗਏ।
ਹਾਂਜੀ, ਕੋਈ ਗੱਲ ਨੀ, ਕੋਈ ਨੀ, ਕੋਈ ਨੀ ਭੈਣ ਜੀ, ਕੋਈ ਨੀ।
ਹਾਂ।
ਤੁਸੀਂ ਪੈਰ ਤੇ ਦੱਸਿਆ।
ਤੇ ਰੱਜੋ ਫਿਰ ਆਈ ਹੋਣੀ ਕੋਈ ਪ੍ਰੀਤ ਦਾ ਕਰਕੇ।
ਹਾਂਜੀ, ਇਹ ਪ੍ਰੀਤ ਦਾ ਕਰਕੇ ਮੈਂ ਕਿਹਾ 4 ਦਿਨ ਆ ਜਾ, ਚੱਲ ਅੱਗੇ ਕੰਮ ਕੁਮ
ਮੈਂ ਕਿਹਾ ਚੱਲ 10 ਦਿਨ ਰਹੋ ਤੂੰ, ਇਹਦਾ ਰਲ
ਹਾਂਜੀ ਹਾਂਜੀ
ਤੇ ਚੱਲ।
ਮਿਲ ਕੇ ਕੱਢ ਲੈਨੇ ਆ।
ਹਾਂ,
ਹਾਂਜੀ ਹਾਂਜੀ, ਫਿਰ ਕੰਮ ਦਾ ਨੀ ਤੁਹਾਡਾ ਸਰਦਾ ਫਿਰ ਰੋਟੀ ਪਾਣੀ ਦਾ।
ਹਾਂਜੀ ਹਾਂਜੀ
ਰੋਟੀ ਪਾਣੀ ਦਾ ਨਹੀਂ ਫਿਰ ਸਰਦਾ, ਫਿਰ ਮੇਰੇ ਕੋਲ ਵੀ ਏਦਾਂ ਹੀ ਠੀਕ ਨਹੀਂ ਰਹਿੰਦੀ।
ਹਾਂਜੀ ਹਾਂਜੀ। ਨਹੀਂ ਭੈਣ ਜੀ, ਏਦਾਂ ਕੰਮ ਤੇ ਫਿਰ ਹੁੰਦਾ, ਚਲੋ ਚੱਲ ਦਾਕੇ ਤੁਹਾਡੇ 10 ਦਿਨ ਕੱਟ ਦੂਗੀ, ਇੰਨਾ ਹੀ ਬੜਾ ਵਾ।
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਇੰਨਾ ਹੀ ਬੜਾ ਵਾ।
ਹਾਂਜੀ, ਚਲੋ ਮੈਂ ਤਾਂ ਇੱਕ ਰਾਤ ਦੀ ਛੁੱਟੀ ਲਿਆਈ ਆ ਤੇ ਇੱਕ ਰਾਤ ਹੀ ਚਲੋ ਬੜਾ ਵਾ।
ਹਾਂ ਚਲੋ, ਇਦਾਂ ਹੀ ਹੁੰਦਾ ਵਾ ਕਿ
ਅੱਛਾ।
ਹਾਂਜੀ ਹਾਂਜੀ
ਮਿਲਣਾ ਗਿਲਣਾ ਤੇ ਫਿਰ ਤੋਂ ਰਿਸ਼ਤੇਦਾਰੀ ਦਾ ਕੰਮ ਕੀ ਆ, ਜੇ ਮਿਲੀ ਗਿਲੀ ਤੇ ਰਿਸ਼ਤੇਦਾਰੀ ਆ।
ਹਾਂਜੀ ਹਾਂਜੀ। ਨਾਲੇ ਰਾਜੀ ਬਾਜੀ ਖੁਸ਼ ਹੁੰਦੇ ਆ।
ਨਾਲੇ ਘਰ ਵਾ, ਤੁਹਾਡੀ ਕੁੜੀ ਦਾ ਘਰ ਵਾ ਜੀ।
ਹਾਂਜੀ ਹਾਂਜੀ, ਨਾਲੇ ਆਪਣੀ ਧੀ ਨੂੰ ਦੇ ਦੇਣਾ। ਚਲੋ ਭੈਣ ਜੀ, ਤੁਹਾਡਾ ਲੱਖ ਸ਼ੁਕਰ ਹੈ, ਧੀ ਸਾਡੀ ਸੌਖੀ ਆ।
ਹਾਂ ਭੈਣ ਜੀ, ਧੀਆਂ ਜਿਹੜੀਆਂ ਇਹੋ ਹੀ ਸਾਡੀਆਂ ਅਸਲ 'ਚ ਧੀ ਤੇ ਇਹੋ ਹੀ ਹੁੰਦੀ।
ਹਾਂਜੀ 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 ਹਾਂਜੀ
ਅਸਲ ਤੇ ਧੀ ਹੁੰਦੀ ਆ ਉਹ ਜਿਹੜੀ ਨੂੰਹ ਆ,
ਹਾਂਜੀ
ਹਾਂ, ਆਪਣੇ ਤੇ ਫਿਰ ਬੇਗਾਨੇ ਘਰ ਚਲ ਜਾਣਾ।
ਆਪਣੇ ਤੇ ਬਗਾਨੇ ਘਰ ਚੱਲ ਜਾਣੀ।
ਹਾਂਜੀ, ਜੋਤ ਵੀ ਚਲੋ ਠੀਕ ਵਾ, ਜਵਾਈ ਸਾਡਾ ਵਧੀਆ ਵਾ।
ਹਾਂਜੀ।
ਇਹ ਤੇ ਬੱਕਰੀਆਂ ਬੁੱਕਰੀਆਂ ਵੀ ਰੱਖ ਲਈਆਂ।
ਆਹੋ, ਉਹ ਫਿਰ ਕੀ ਕਰਨਾ, ਕਰਨਾ ਤੇ ਪੈਣਾ ਕੋਈ ਨਾ ਕੋਈ। ਵਾਹੀ ਦੇ ਨਾਲ ਇਕੱਲੀ ਨਾਲ ਵਾਹੀ ਨਾਲ ਸਰਨਾ ਨਹੀਂ ਗਾ।
ਆਹੋ, ਚਲੋ ਵਧੀਆ ਗੱਲ ਆ।
ਨਹੀਂ, ਉਹ ਤਾਂ ਸਰਦਾ ਨਹੀਂ, ਇਕੱਲੀ ਵਾਹੀ ਵੀ ਜਿਹੜੀ ਹੈ ਨਾ, ਉਹ ਵੀ ਤੇ ਨਾਲੇ ਪੈਸੇ ਪੂਸੇ ਕਰਵਾ ਲਏ ਆ ਬਥੇਰੇ ਇਹਨਾਂ ਨੇ ਬਾਹਰ ਬੂਹ ਦੇ ਚਾਅ ਚ।
ਹਾਂ। ਅੱਛਾ ਅੱਛਾ।
ਤੇ ਮੈਂ ਕਿਹਾ ਹੁਣ ਇਹ ਕਹਿੰਦੇ ਵੀ ਚੱਲ ਇਹੋ ਬੱਕਰੀਆਂ ਦਾ ਕਰ ਲਈਏ ਕੰਮ। ਮੈਂ ਕਿਹਾ ਚੱਲ ਬੱਕਰੀਆਂ ਦਾ ਕਰਕੇ ਵੇਖ ਲਓ।
ਨਹੀਂ, ਵਧੀਆ ਕੰਮ ਉਹ ਵੀ।
ਆਹ, ਮਾੜਾ ਨਹੀਂ ਕੰਮ ਤਾਂ ਕੰਮ।
ਨਹੀਂ, ਮਾੜਾ ਨਹੀਂ ਕੰਮ, ਵਧੀਆ।
ਫਿਰ ਅਸੀਂ ਤੁਸੀਂ ਕਰ ਲਓ ਗੱਲਬਾਤ, ਮੈਂ ਕਿਹਾ ਅਸੀਂ ਫਿਰ ਉੱਥੇ ਬੰਨੇ ਹੱਥ ਖਾ ਕੇ ਲਿਆਉਂਦਾ।
ਅੱਛਾ ਰਾਜ, ਆ ਭਾਂਡੇ ਲੈ ਜੀ।
ਹੋਰ ਭੈਣ ਜੀ ਫਿਰ?
ਠੀਕ ਠਾਕ, ਵਧੀਆ।
ਅੱਛਾ, ਫਿਰ ਰੱਜੋ ਵੀ ਆ ਗਈ ਫਿਰ?
ਹਾਂਜੀ। ਆਹੋ, ਇਹਨੂੰ ਫਿਰ ਮੈਂ ਹੀ ਆਖਿਆ ਸੀਗਾ, ਫੋਨ ਕਰਾਇਆ ਸੀਗਾ ਇਹਦੇ ਕੋਲ, ਜੋਦੇ ਕੋਲ।
ਚੱਲ ਕੋਈ ਨੀ।
ਮੈਂ ਕਿਹਾ ਹਾਂਜੀ,
ਅੱਛਾ, ਬੱਚੇ ਵੀ ਨਾਲ ਜਾਂਦੇ?
ਹਾਂਜੀ, ਲਿਆਂਦੇ ਆ। ਭਾਬੀ ਕਹਿਣ ਡੇ ਚੱਲ 4 ਕੁ ਦਿਨ ਆ ਗਏ।
ਅੱਛਾ ਅੱਛਾ, ਚੱਲ ਵਧੀਆ।
ਮੈਂ ਕਿਹਾ ਚੱਲ ਕਰ
ਵੀਰਾ ਲੈ ਕੇ ਆਇਆ ਸਵੇਰੇ।
ਅੱਛਾ।
ਇੱਥੋਂ ਫਿਰ ਮੰਮੀ ਦਾ ਸਕੂਲ ਨੇੜੇ ਪੈਂਦਾ ਵਾ ਨਾ, ਤੇ ਇੱਥੋਂ ਛੱਡ ਆਇਆ ਕਰਾਂਗੇ।
ਹਾਂ, ਚਲੋ ਠੀਕ।
ਇੱਥੋਂ,
ਨਾਲੇ ਫਿਰ ਤੁਹਾਨੂੰ ਪਤਾ ਮੰਮੀ ਵੀ ਠੀਕ ਨਹੀਂ ਰਹਿੰਦੇ, ਮੰਮੀ ਤੋਂ ਵੀ ਹੁੰਦਾ ਨਹੀਂ ਆ।
ਹਾਂ, ਏਦਾਂ।
ਬਾਕੀ ਤਾਂ ਕੰਮ ਨੂੰ ਕੰਮ ਵਾਲੀ ਰੱਖੀ ਆ, ਤੇ ਰੋਟੀ ਪਾਣੀ ਦਾ ਮੰਮੀ ਤਾਂ ਫਿਰ ਗਰਮੀ ਚ ਖਲੋ ਕੇ ਨਹੀਂ ਬਣਦੀ ਹੈਗੀ ਹਨਾ,
ਹਾਂ ਪੁੱਤ। ਹਾਂ, ਨਹੀਂ ਬਣਦੀ ਕਿ ਏਦਾਂ
ਬਾਕੀ ਕਰ
ਔਖਾ ਹੋ ਜਾਂਦਾ ਵਾ।
ਹੀ।
ਲੈਂਦੀ ਉਹ ਸਾਰਾ ਹੀ, ਫੁਲਕੇ ਹੀ ਲਾਉਣੇ ਆ ਬਸ।
ਹਾਂਜੀ ਹਾਂਜੀ, ਦਵਾਈਆਂ ਨਾਲ ਚੱਲਦੇ ਫਿਰਦੇ ਸਾਰੇ ਏਦਾਂ ਹੀ ਆ।
ਆਹੋ, ਦਵਾਈਆਂ
ਹਾਂਜੀ।
ਮੇਰੇ ਤੋਂ ਵੀ ਸੁਣ ਕੇ ਰਿਹਾ ਨੀ ਗਿਆ ਤੇ ਮੈਂ ਵੀ ਆ ਗਈ।
ਹਾਂ, ਚਲੋ ਕੋਈ ਨੀ, ਅਸੀਂ ਛੁੱਟੀ ਦਾ ਲੱਭ ਲਿਆ,
ਚੱਲ
ਹਾਂਜੀ, ਮੰਮੀ ਮੇਰੇ
ਮੈਂ ਕਿਹਾ ਚੱਲ ਅਸੀਂ ਵੀ ਪ੍ਰੀਤ ਦਾ ਪਤਾ ਲੈ ਆਉਂਦੇ, ਹੋ ਆਉਂਦੇ ਜਰਾ ਕੁ।
ਇਹਨੂੰ ਮੈਂ ਆ ਕੇ ਕੀਤਾ, ਮੈਂ ਕਿਹਾ ਚੱਲ ਪੁੱਛ ਲਾ ਵੀ ਘਰਦਿਆਂ ਨੂੰ ਕੀ ਆਂਦੇ ਆ।
ਹਾਂਜੀ।
ਤੇ ਉਹ ਫਿਰ ਆਂਦੇ ਵੀ ਚੱਲ ਕੋਈ ਨੀ, ਤੂੰ ਚੱਲ ਜਾ।
ਹਾਂ ਹਾਂ, ਚਲੋ ਕੋਈ ਗੱਲ ਨੀ, ਵਧੀਆ।
ਟਾਈਮ ਏਦਾਂ ਹੀ ਕੱਢਣਾ ਰਲ ਮਿਲ ਕੇ ਹੀ।
ਹਾਂਜੀ ਵਧੀਆ, ਹਾਂਜੀ ਹਾਂਜੀ, ਵਧੀਆ ਹੋ ਗਿਆ ਕੇ।
ਹਾਂ
ਚਲੋ ਕੋਈ ਗੱਲ ਨੀ, 2-4 ਦਿਨ ਕੱਢ ਜੂਗੀ ਤੁਹਾਡੇ।
ਹਾਂਜੀ।
ਹਾਂ
ਏਦਾਂ ਹੀ ਤੁਸੀਂ ਰਲ ਮਿਲ ਕੇ ਕਢਾਉਣੇ ਆ ਕੇ ਦਿਨ, ਕਦੇ ਤੁਸੀਂ ਆ ਗਏ, ਕਦੇ ਇਹ ਆ ਗਏ,
ਹਾਂਜੀ, ਕੋਈ ਨੀ ਕੋਈ ਨੀ ਪੁੱਤ, ਕੱਢਾਂਗੇ।
ਹਾਂ
ਹਾਂ ਹਾਂ, ਕੋਈ ਗੱਲ ਨੀ, ਆਵਾਂਗੇ, ਆਉਣਾ ਕਿਉਂ ਨੀ।
ਏਦਾਂ ਟਾਈਮ ਲੰਘ ਜਾਣਾ
ਏਦਾਂ ਟਾਈਮ ਲੰਘ ਜਾਣਾ ਵਾ।
ਹਾਂ, ਆਵਾਂਗੇ ਕਿ ਹਾਂ, ਕੋਈ ਨੀ, ਕਢਾਵਾਂਗੇ 4 ਦਿਨ ਤੇਰੇ, ਸਾਨੂੰ ਤੇ ਚਾਅ ਬੜਾ ਵਾ।
ਦੇਖ ਲਾ ਮੰਮੀ, ਓਦਾਂ ਇੱਕ ਗੱਲ ਵਾ, ਕਿੰਨੇ ਸਾਲ ਹੋ ਗਏ ਸਾਡੇ ਵਿਆਹ ਨੂੰ, 5-6 ਸਾਲ ਹੋ ਗਏ ਆ।
ਹਾਂਜੀ। ਹਾਂ ਆਹੋ,
ਹੂੰ।
ਜੇ ਕੋਈ ਇਹਨਾਂ ਦੀ ਜਗ੍ਹਾ ਤੇ ਹੋਰ ਹੁੰਦਾ ਤੇ ਕੁੜੀ ਘਰੇ ਬਿਠਾ ਦੇਣੀ ਸੀ ਉਹਨਾਂ ਨੇ।
ਹਾਂ ਹਾਂ, ਨਹੀਂ ਪੁੱਤ, ਚੰਗੇ ਬੜੇ ਰਿਸ਼ਤੇਦਾਰ ਚੰਗੇ, ਭੈਣ ਜੀ ਵੀ ਠੀਕ ਠਾਕ ਚੰਗੀ ਆ।
ਹਾਂ,
ਚਲੋ।
ਅਸੀਂ ਇਹੋ ਆਖਿਆ ਵੀ ਚੱਲ ਜੇ ਕਰਮਾਂ 'ਚ ਹੋਵੇ।
ਹਾਂਜੀ। ਹਾਂ। ਹੂੰ। ਹਾਂਜੀ। ਹੋਰ?
ਵਧੀਆ, ਠੀਕ ਆ।
ਹਾਂ, ਚੱਲ ਪੁੱਤ ਕੋਈ ਗੱਲ ਨੀ, ਮਹਾਰਾਜ ਤੈਨੂੰ ਤੇਰੇ ਪੁੱਤ ਦੇ ਦੇ, ਚਲੋ ਆਪਣੇ ਘਰ ਭਰੀ ਝੋਲੀ ਉੱਥੇ।
ਹਾਂ,
ਕੋਈ ਨੀ, ਆਵਾਂਗੇ, ਜਦੋਂ ਤੂੰ ਫੋਨ ਕਰੇਂਗੀ ਉਸੇ ਵੇਲੇ ਆਵਾਂਗੇ।
ਵੇਖ ਲਓ, ਤੁਸੀਂ ਆਖਣ ਡਏ ਜੇ ਪੁੱਤ ਦੇ ਦੇ, ਤੇ ਮੇਰੀ ਮੰਮੀ ਆਖਣ ਡਈ ਹੈ ਮੈਂ ਸਾਨੂੰ ਧੀ ਦੇਵੇ ਰੱਬ।
ਅੱਛਾ, ਕੋਈ ਨੀ ਕੋਈ ਨੀ, ਚਲੋ ਕੋਈ ਨੀ, ਜੋ ਵੀ ਮਹਾਰਾਜ ਦੇਵੇ ਠੀਕ ਠਾਕ ਦੇਵੇ।
ਮੈਂ ਆਪ ਦਿੰਨੀ ਆ, ਮੈਂ ਦਿੰਨੀ, ਮੈਂ ਹੱਸ
ਹਾਂ
ਹਾਂ, ਹਾਂਜੀ ਹਾਂਜੀ, ਹਾਂ, ਨਵਾਂ ਨਰਵਾ ਹੋਵੇ, ਜੋ ਵੀ ਹੋਵੇ।
ਪੈਂਦੀ, ਮੈਂ ਦਿੰਨੀ ਕੁੜੀ ਚਾਹੀਦੀ, ਕੁੜੀਆਂ ਧੀਆਂ ਨੂੰ ਦੁੱਖ ਸੁਣਦੀਆਂ।
ਆਹੋ।
ਹਾਂ
ਹਾਂ, ਮਹਾਰਾਜ ਚਲੋ ਬੜੀ ਬੜੀ ਉਮਰ ਕਰੇ। ਨਾ ਪੁੱਤ, ਕੋਈ ਗੱਲ ਨੀ, ਸਾਨੂੰ ਬੜਾ ਚਾਅ ਵਾ।
ਹਾਂ, ਧੀਆਂ ਵੀ ਚਲੋ ਹੁਣ ਪੁੱਤਾਂ ਵਰਗੀਆਂ ਹੀ ਆ।
ਹਾਂਜੀ ਹਾਂਜੀ ਹਾਂਜੀ, ਚਲੋ ਵਧੀਆ, ਸੱਸ ਸਹੁਰਾ ਤੈਨੂੰ ਮਿਲਿਆ ਵਧੀਆ, ਸਾਥ ਦਿੰਦੇ ਤੇਰਾ।
ਹੂੰ।
ਇੰਨਾ ਪਤਾ ਸਾਡੀ ਜਾਨ ਬੜੀ ਸੌਖੀ ਹੈ। ਚਲੋ ਹਾਂ, ਤੂੰ ਆਪਣੇ ਘਰ ਰਾਜੀ ਬਾਜੀ ਹੈ, ਇੰਨਾ ਹੀ ਬੜਾ।
ਹਾਂ, ਬੜੀ ਸੌਖੀ ਆ ਕਿ ਮੈਂ ਆਪਣੇ ਘਰ ਬਹੁਤ ਜ਼ਿਆਦਾ ਸੌਖੀ ਆ।
ਹਾਂਜੀ ਹਾਂਜੀ, ਆਹੋ ਕੇ ਵਧੀਆ ਕੇ।
ਕਦੇ ਇਹ ਨਹੀਂ ਲੱਗਿਆ ਵੀ ਰੱਜੋ ਮੇਰੀ ਨਨਾਣ ਵਾ, ਦੇਖ ਲਾ ਹਨਾ, ਭੈਣਾਂ ਵਾਂਗੂ ਰਹਿੰਦੀ ਆ।
ਹਾਂ ਹਾਂ।
ਕਦੇ ਇਹ ਨਹੀਂ ਲੱਗਿਆ ਵੀ ਮੰਮੀ ਮੇਰੀ ਸੱਸ ਵਾ, ਮਾਂ ਵਾਂਗੂ ਰਹਿੰਦੀ ਆ।
ਹੂੰ। ਆਹ,
ਤੇ ਤੁਹਾਨੂੰ ਵੀ ਤਾਂ ਪਤਾ ਹੀ ਲੱਗਦਾ ਵਾ, ਡੈਡੀ ਆ, ਡੈਡੀ ਵੀ ਸਹੁਰੇ ਵਾਲਾ ਕਦੇ ਉਹ ਨਹੀਂ ਕੀਤਾ, ਪਿਓ ਵਾਂਗੂ ਰਹਿੰਦੇ ਆ ਮੇਰੇ ਨਾਲ।
ਨਹੀਂ ਸਾਨੂੰ ਪਤਾ ਵਾ ਕਿ ਫੋਨ ਤੇ। ਹਾਂ ਹਾਂ ਹਾਂ, ਵਧੀਆ ਵਾ ਕਿ ਇਹ।
ਜੋਧ ਵਾ, ਜੋਧ ਨੇ ਕਦੇ ਤੁਹਾਡੇ ਨਾਲ ਏਦਾਂ ਨਹੀਂ ਕੀਤਾ ਹੈਗਾ ਵੀ ਤੁਹਾਡਾ ਜਵਾਈ ਹੋਵੇ ਏਦਾਂ ਗੱਲ ਕੀਤੀ ਹੋਵੇ, ਪੁੱਤਾਂ ਵਾਂਗੂ ਰਹਿੰਦਾ ਵਾ ਤੁਹਾਡੇ ਨਾਲ ਹਮੇਸ਼ਾ।
ਨਹੀਂ, ਹਾਂ ਹਾਂ ਹਾਂ, ਨਹੀਂ ਨਹੀਂ, ਹਾਂ ਨਹੀਂ, ਜਵਾਈਆਂ ਨੂੰ ਪੁੱਤਾਂ ਵਾਂਗੂ ਨਾਟਕ ਜਰਾ ਕਾ ਫੋਨ ਕਰੀਏ ਉਸੇ ਵੇਲੇ ਜਾਂਦਾ ਵਾ, ਦੁੱਖ ਸੁੱਖ ਵੇਂਦਾ ਸਾਡੀ, ਚਲੋ ਇੰਨਾ ਹੀ ਬੜਾ ਵਾ।
ਆਹੋ। ਹਾਂ,
ਹਾਂ ਪੁੱਤ, ਇੰਨਾ ਨੀ ਵੇਖਣਾ ਤੇ ਕਿੰਨੇ ਵੇਖਣਾ ਵਾ।
ਆਹੋ,
ਹਾਂ, ਕੋਈ ਗੱਲ ਨੀ, ਪੁੱਤ ਜਿਹੜੇ ਹੁੰਦੇ ਜਵਾਈ ਹੁੰਦੇ, ਜਵਾਈ ਜਿਹੜੇ ਹੁੰਦੇ ਪੁੱਤ ਹੁੰਦੇ ਆ।
ਆਹੋ।
ਹੋ ਕੇ।
ਹਾਂ।
ਏਦਾਂ ਹੀ ਰਲ ਮਿਲ ਕੇ ਵਧੀਆ ਟਾਈਮ ਲੰਘਦਾ ਵਾ, ਹੱਸ ਖੇਡ ਕੇ ਜਿਹੜਾ ਕੱਢ ਲੇ ਬੰਦਾ।
ਹਾਂਜੀ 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 ਹਾਂਜੀ, ਚਲੋ ਇੰਨਾ ਬੜਾ ਵਾ।
ਭੈਣ ਭਰਾ ਉਧਰੋਂ ਉਧਰ ਹੀ ਮਿਲਦਾ ਰਵੇ।
ਹਾਂਜੀ। ਹਾਂ, ਕਈ ਤੇ ਸੱਸਾਂ ਕਿਤੇ ਗੋਲ ਗੋਲ ਲੜਦੀਆਂ ਵਾ, ਅਸੀਂ ਕਦੀ ਵੇਲਾ ਵੇਲਾ ਕਾਲੇ ਸੁਣੀ ਨੀ ਗੀ।
ਨਹੀਂ, ਅਸੀਂ ਕਦੇ ਲੜੀਆਂ ਹੀ ਨਹੀਂ ਆ।
ਆਹ ਹਾਂਜੀ।
ਨਨਾਣਾ ਵੀ ਇੰਨਾ ਲੜਦੀਆਂ ਨੇ ਤੇ ਅਸੀਂ ਤਾਂ ਕਦੇ ਲੜ ਕੇ ਨਹੀਂ ਜੇ ਵੇਖਿਆ, ਅਸੀਂ ਸਹੇਲੀਆਂ ਵਾਂਗੂ ਰਹਿੰਦੀਆਂ ਵਾ ਦੋਨੇ ਜਾਣੀਆਂ।
ਨਾ ਚਲੋ ਨਨਾਣ ਵੀ ਤੁਹਾਡੀ ਨਹੀਂ, ਵਧੀਆ ਵਧੀਆ। ਹਾਂਜੀ, ਜਿਹੜਾ ਟਾਈਮ ਲੰਘਣ ਡਿਆ ਵਧੀਆ ਵਾ ਕੇ ਚਲੋ ਅੱਛਾ।
ਕਿਉਂਕਿ ਪਹਿਲਾਂ ਇਹਨਾਂ ਦਾ ਵੀ ਘਰ 'ਚ ਬੜਾ ਪਿਆਰ ਵਾ ਨਾ, ਇਹਨਾਂ ਦਾ ਭੈਣ ਭਰਾਵਾਂ ਦਾ ਵੀ ਬਹੁਤ ਜ਼ਿਆਦਾ ਪਿਆਰ ਵਾ, ਤਾਂ ਕਰਕੇ ਹੁਣ ਮੇਰਾ ਵੀ ਇਹਨਾਂ ਨਾਲ ਸਾਰਿਆਂ ਨਾਲ ਬੜਾ ਵਾ ਤੇ ਇਹ ਵੀ ਮੇਰਾ ਬੜਾ ਕਰਦੇ ਆ ਸਾਰੇ।
ਹਾਂ। ਹਾਂਜੀ। ਹੂੰ। ਹਾਂਜੀ, ਵਧੀਆ ਕੇ ਚਲੋ ਚੰਗਾ ਪੁੱਤ, ਏਦਾਂ ਟਾਈਮ ਲੰਘਦਾ ਵਾ। ਹਾਂ, ਕੋਈ ਗੱਲ ਨੀ, ਅਸੀਂ ਕਿਹੜਾ ਇੱਥੇ ਵਿਆਹ ਰਹਿਣਾ ਤੇ ਕਦੀ ਕਦਾਈ ਕਿਤੇ ਫੇਰਾ ਮਾਰਨਾ ਹੁੰਦਾ ਵਾ ਵੀ ਚੱਲ ਮਿਲ ਆਈਏ, ਧੀਆਂ ਕੋਲ ਕਿਹੜਾ ਟਾਈਮ ਪਾਸ ਹੁੰਦਾ ਵਾ। ਕੋਈ
ਅਸੀਂ ਵੀ ਇਹੋ ਆਖ ਦਿੰਦੇ ਵੀ ਚੱਲ ਇਹਨਾਂ ਦਾ ਹੀ ਆ ਸਭ ਕੁਝ, ਇਹਨਾਂ ਦਾ ਘਰ ਬਾਰ ਵਾ ਸਾਂਭ ਹਾਂ, ਇਹੋ ਕੁਛ ਹੀ ਆ।
ਹਾਂਜੀ ਹਾਂਜੀ, ਆਹੋ ਕਿ ਹਾਂਜੀ, ਇਹੋ ਕੋਈ ਆ ਤੁਹਾਡੇ ਕੋਲ। ਹਾਂਜੀ, ਇਹਨਾਂ ਦਾ ਹੀ, ਆਹੋ, ਇਹਨਾਂ ਦਾ ਹੀ ਆ ਸਭ ਕੁਛ ਭੈਣ ਜੀ। ਕੋਈ ਗੱਲ ਨੀ, ਰਾਜੀ ਬਾਜੀ ਰਹਿਣ। ਚੱਲ ਪੁੱਤ, ਕੋਈ ਗੱਲ ਨੀ, ਫਿਕਰ ਨੀ ਕਰੀ ਜਾਂਦਾ, ਕੋਈ ਨੀ, ਮਹਾਰਾਜ ਤੈਨੂੰ ਝੋਲੀ ਭਰਨੀ ਤੇਰੀ ਮਹਾਰਾਜ ਨੇ, ਵਾਹਿਗੁਰੂ ਨੇ।
ਠੀਕ।
ਹਾਂਜੀ, ਨਾ ਕੋਈ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਸਾਰੇ ਬਹੁਤ ਵਧੀਆ। ਇਹਨਾਂ ਨੂੰ ਮਿਲੋ, ਇਹ ਸਾਡੀ YouTube family ਦੇ ਨਾਲ ਨਾਲ ਇਹ ਸਾਡੇ ਨਿਊ ਮੈਂਬਰ ਨੇਗੇ ਰੱਜੋ ਦੀਦੀ ਤੇ ਇਹਨਾਂ ਦੇ ਮਦਰ ਇਨ ਲਾਅ ਨੇ ਨਾਲ, ਜਿਹੜੇ ਕਿ ਇਸ ਵੀਡੀਓ 'ਚ ਤੁਹਾਨੂੰ ਦੇਖਣ ਨੂੰ ਮਿਲਣਗੇ ਮੇਰੇ ਮਦਰ, ਇਹ ਮੇਰੀ ਨਨਾਣ। ਤੇ ਆਹ ਵਾਲੀ ਜਿਹੜੀ ਵੀਡੀਓ ਆ, ਆਪਾਂ ਇਹ ਛੋਟੀ ਜਿਹੀ ਵੀਡੀਓ 'ਚ ਆਪਾਂ ਇੱਕ ਇੱਕ ਇਹ ਮੈਸੇਜ ਦਿੱਤਾ ਵਾ ਵੀ ਜਿਵੇਂ ਭਰਾ ਨੇ ਭੈਣ ਨੂੰ ਫੋਨ ਕੀਤਾ ਤੇ ਇੱਕੋ ਬੋਲ ਤੇ ਭੱਜੀ ਆਈ ਆ ਭੈਣ। ਤੇ ਤੁਸੀਂ ਵੀ ਸਾਰੀਆਂ ਭੈਣਾਂ ਨੂੰ ਇਹੀ ਹੱਥ ਜੋੜ ਕੇ ਰਿਕੁਐਸਟ ਆ ਕਿ ਆਪਣੇ ਭਰਾ ਭਰਜਾਈ ਨਾਲ ਪਿਆਰ ਕਰਿਆ ਕਰੋ। ਗਾੜੀਆਂ ਭਰਾ ਭਰਜਾਈ ਨੂੰ ਵੀ ਇਹੀ ਆ ਵੀ ਜਦੋਂ ਭੈਣਾਂ ਆਉਂਦੀਆਂ ਨੇ ਉਹਨਾਂ ਨੂੰ ਪਿਆਰ ਕਰਿਆ ਕਰੋ। ਤੇ ਸੱਸ ਨੂੰਹ ਆ ਜਿਹੜੀ ਨੂੰਹ ਸੱਸ ਨੂੰ ਆਪਣੀ ਮਾਂ ਸਮਝੇ ਤੇ ਸੱਸ ਨੂੰਹ ਨੂੰ ਆਪਣੀ ਧੀ ਸਮਝੇ, ਤੇ ਸਾਰਾ ਪਰਿਵਾਰ ਫੇਰ ਹੀ ਇਕੱਠਾ ਰਹਿੰਦਾ ਵਾ। ਫੇਰ ਹੀ ਜਿਹੜੀ ਨੂੰਹ ਆ ਉਹਦੇ ਵੀ ਪੇਕਿਆਂ ਨੂੰ ਫੇਰ ਹੀ ਸਕੂਨ ਰਹਿੰਦਾ ਵਾ, ਫੇਰ ਹੀ ਹੱਸੀ ਖੁਸ਼ੀ ਰਹਿੰਦੇ ਆ ਸਾਰੇ। ਸਤਿ ਸ਼੍ਰੀ ਅਕਾਲ ਜੀ।